ਦੋਸਤੋ, ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਅੱਜ ਲੈ ਕੇ ਆਏ ਵੀ ਤੁਹਾਡੇ ਲਈ 11 ਬਾਈ 6.5 ਦੀ ਟਰਾਲੀ ਵਿਕਾਊ ਹੈ ਜੀ। ਬਾਕੀ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ, ਫੁੱਲ ਹੈਵੀ ਹੈ। ਬਾੜ ਵਗੈਰਾ ਤੋਂ ਦੇਖ ਸਕਦੇ ਹੋ, 10 ਨਟੀ ਹੱਬ ਦੇ ਵਿੱਚ ਹੈ। ਟਾਇਰ ਬੇਦਾਗ ਨੇ ਚਾਰੇ ਟਰਾਲੀ ਦੇ, 10 ਦੀ ਚਾਸੀ ਦੇ ਵਿੱਚ ਹੈ। ਉਂਗਲਾਂ ਵਗੈਰਾ ਦੇਖ ਸਕਦੇ ਹੋ ਜੀ, ਫੁੱਲ ਹੈਵੀ ਹੈ ਪੂਰੀ, ਵਿੱਡੀ ਵਗੈਰਾ ਲੱਗੀ ਵੀ ਹੈ। ਵਗੈਰਾ ਤੋਂ ਦੇਖ ਸਕਦੇ ਹੋ, ਭਵਾਨੀਗੜ੍ਹ ਦੀ ਬਣੀ ਵੀ ਹੈ ਜੀ। ਬਾਕੀ ਵਿੱਚੋਂ ਫਰਸ਼ ਵਗੈਰਾ ਦੇਖ ਸਕਦੇ ਹੋ, ਬਿਲਕੁਲ ਸਾਫ ਸੁਥਰਾ ਫਰਸ਼ ਹੈ ਜੀ। ਫਰਸ਼ ਦੇਖ ਸਕਦੇ ਹੋ ਜੀ ਵਿੱਚੋਂ, ਡਾਲੇ ਵਗੈਰਾ ਦੇਖ ਸਕਦੇ ਹੋ, ਚਾਰ ਚੁਫੇਰੇ ਬੈੱਡ ਤੇ ਜਾਲੀ ਹੈ ਜੀ। 11 6.5। ਬਾਕੀ ਐਂਗਲ ਦੇਖ ਸਕਦੇ ਜੀ, ਫੁੱਲ ਹੈਵੀ ਟਰਾਲੀ ਹੈ। ਵੀਡੀਓ ਚੱਲਦੀ ਚੱਲਦੀ ਨੂੰ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। 10 ਨਟੀ ਹੱਬ ਦੇ ਵਿੱਚ ਹੈ, ਕਿਤੋਂ ਕੋਈ ਟੁੱਟ ਭੱਜ ਨਹੀਂ। ਬਾਕੀ ਥੱਲੇ ਤੋਂ ਬੱਤੇ ਵਗੈਰਾ ਦੇਖ ਸਕਦੇ ਹੋ ਜੀ, ਲਿਫਟ ਪੰਪ ਤੋਂ ਦੇਖ ਸਕਦੇ ਹੋ, ਫੁੱਲ ਹੈਵੀ ਟਰਾਲੀ ਹੈ। ਬਾਕੀ ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਿੰਦੇ ਹਾਂ ਡਾਲੇ ਤੋਂ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ ਜਲਦੀ ਜਲਦੀ ਨੂੰ। ਬਾਕੀ ਥੱਲੇ ਤੋਂ ਦੇਖ ਸਕਦੇ ਹੋ, ਟਾਇਰ ਨੇ ਜਿਹੜੇ ਟਰਾਲੀ ਦੇ ਬੇਦਾਗ ਨੇ ਜੀ ਚਾਰੇ, ਰੇਲ ਦਾ ਹਿੱਸਾ ਲੱਗਿਆ ਹੋਇਆ। ਅੰਦਰੋਂ ਰਿੰਬਾਂ ਵਗੈਰਾ 'ਚ ਦੇਖ ਸਕਦੇ ਹੋ, ਬਾਕੀ ਥੱਲੋਂ ਬੱਤੇ ਵਗੈਰਾ ਤੋਂ ਦੇਖ ਸਕਦੇ ਹੋ ਜੀ। ਵੀਡੀਓ ਚੱਲਦੀ ਜਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਾਕੀ ਏਰੀਆ ਜਿਹੜਾ ਵੀਰ ਦਾ ਬਰਨਾਲਾ ਹੈਗਾ ਜੀ। ਕੰਟੈਕਟ ਨੰਬਰ ਜਿਹੜਾ ਉਹ ਹੈਗਾ 96468 43360, 96468 43360 ਵੀਰ ਦਾ ਕੰਟੈਕਟ ਨੰਬਰ ਹੈ। ਟਰੈਲੀ ਦੀ ਜਿਹੜੀ ਡਿਮਾਂਡ ਹੈ ਜੀ, ਉਹ ਹੈਗੀ 1,75,000 ਰੁਪਈਆ। ਬਾਕੀ ਕੁਛ ਮੌਕੇ ਤੇ ਘੱਟ ਵੱਧ ਹੋ ਜਾਊਗਾ। ਬਾਕੀ ਉਂਗਲਾਂ ਵਗੈਰਾ ਦੇਖ ਸਕਦੇ ਜੀ, ਫੁੱਲ ਹੈਵੀ ਟਰਾਲੀ ਆ, 10 ਦੀ ਚਾਸੀ ਚ ਹੈ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ ਚੱਲਦੀ ਜਲਦੀ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਵੀਰ। ਕੰਟੈਕਟ ਨੰਬਰ ਫਿਰ ਤੋਂ ਦੱਸ ਦਿੰਦਾ ਵੀਰ, 96468 43360, ਡਿਮਾਂਡ 175, ਏਰੀਆ ਬਰਨਾਲਾ ਜੀ। ਧੰਨਵਾਦ ਵੀਰ।